ਫੌਨ ਨੰਬਰ ਏ 12425 ਨੂੰ ਰਾਜਦੀਪ ਪੁੱਤਰ ਰਜਿੰਦਰ ਕੁਮਾਰ ਉਹ ਤਰਾਂਚਲ ਤੋਂ ਇਹ ਪਰਿਵਾਰ ਸਮੇਤ ਦੁਰਗਾਣਾ ਮੰਦਰ ਸ੍ਰੀ ਅੰਮ੍ਰਿਤਸਰ ਸਾਹਿਬ ਆਏ ਸੀ ਮੱਥਾ ਟੇਕਣ। ਉੱਥੇ ਇੱਥੇ ਮੱਥਾ ਟੇਕਣ ਤੋਂ ਬਾਅਦ ਇਹਨਾਂ ਨੇ ਉੱਥੇ ਈ-रिक्शा ਕੀਤਾ। ਦੋ ਮੁੰਡੇ ਇਹਨਾਂ ਨੂੰ ਮਿਲੇ ਉਹ ਉਹਨਾਂ ਨੇ ਦੋਨਾਂ ਨੇ ਇਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਹੋਰ ਬਾਕੀ ਦੇ ਵੀ ਵੱਖ-ਵੱਖ ਮੰਦਰ ਘੁਮਾ ਦਿੰਦੇ ਹਾਂ। ਇਹ ਉਹਨਾਂ ਨੂੰ ਗਮਰਾਹ ਕਰਕੇ ਤੇ ਬਾਇਆ ਦਵੁਰਜੀ ਕਿਲਾ ਮੇਗਾੜੀ ਰੋਡ ਤੋਂ ਜਿਹੜੀ ਫਤਿਹਪੁਰ ਰਾਜਪੁੱਤਰ ਨੂੰ ਜਾਂਦੀ ਉਹਦੇ ਉੱਤੇ ਲੱਗੇ। ਉੱਥੇ ਦਾਤਰਦੀ ਨੋਕ ਦੇ ਉੱਤੇ ਦੋਨਾਂ ਨੇ ਇਹਨਾਂ ਨੂੰ ਥੱਲੇ ਉਤਾਰ ਕੇ ਤੇ ਸਾਰਾ ਇਹਨਾਂ ਤੋਂ 18.5 ਲੱਖ ਰੁਪਈਆ 골ਡ ਜੋ ਉਹਨਾਂ ਦੀ ਵਾਈਫ ਦੇ ਸੀ ਤੇ ਪਲੱਸ ਮੋਬਾਈਲ ਘੜੀ ਸਾਰਾ ਕੁਝ ਇਹ ਲੁੱਟ ਕੇ ਤੇ ਭੱਜ ਗਏ ਇਹ ਉਥੋਂ ਫਿਰ ਰਾਤ ਸਾਨੂੰ ਸ਼ਾਮ ਨੂੰ ਇਹ ਵਕੀਲੇ ਮੇ ਗਿਆ ਕਿ ਉਥੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਕੰਟਰੋਲ ਦੇ ਉੱਤੋਂ ਪਤਾ ਲੱਗਿਆ ਉੱਥੋਂ ਫਿਰ ਅਸੀਂ ਮੈਂ ਤੇ ਐਸ ਐਚ ਓ ਸਾਹਿਬ ਦੋਨੋਂ ਹੀ ਅਸੀਂ ਮੌਕੇ ਤੇ ਪਹੁੰਚੇ ਮੌਕੇ ਤੇ ਪਹੁੰਚ ਕੇ ਤੇ ਮੋਬਾਈਲ ਜਿਹੜਾ ਸੀਗਾ ਇਹ ਇਹਨਾਂ ਨੇ ਉੱਥੇ ਸੁੱਟ ਦਿੱਤਾ ਅਸੀਂ ਫਿਰ ਟਿਕ ਆਪਣੇ ਟੈਕਨੀਕਲੀ ਮਦਦ ਦੇ ਨਾਲ ਆਪਣੇ ਸਾਈਬਰ ਐਕਸਪਰਟ ਦੀ ਅਸੀਂ ਪਹਿਲਾਂ ਮੋਬਾਈਲ ਇਹਨਾਂ ਦਾ ਲੱਭ ਲਿਆ ਤੇ ਮੋਬਾਈਲ ਲੱਭਣ ਤੋਂ ਬਾਅਦ ਫਿਰ ਅਸੀਂ ਉਹਦੇ ਤੋਂ ਗਾਂ ਤੋਂ ਗਾਂ ਕਰਕੇ ਤੇ ਫਿਰ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮੇਨ ਅਕਿਊਜ਼ਡ ਸੀਗੇ ਆਪਣੇ ਪ੍ਰਭਜੀ ਤੇ ਮੂਦਲਾ ਦਾ ਤੇ ਜੋਵਨਪ੍ਰੀਤ ਹੈਗਾ ਫਤੇਪੁਰ ਰਾਜਪੂਤਾ ਹੁਣ ਰਹਿੰਦਾ ਹੈ ਪਿੱਛੇ ਨਵੇਂ ਪਿੰਡ ਦਾ ਇਹ ਫਿਰ ਦੋਨੋਂ ਅਰੈਸਟ ਕਰ ਲਿਆ ਬਸ ਇਹੀ ਸੀ ਇਹਨਾਂ ਨੇ ਇਹੀ ਵਾਰਦਾਤਾਂ ਕਰਦੇ ਆ ਕਿ ਰਿਕਸ਼ਾ ਦਾ ਹੈਗਾ ਇਹਨਾਂ ਦੇ ਕੋਲ ਉਹਦੇ ਉੱਤੇ ਚੜਾ ਲੈਂਦੇ ਆ ਲੋਕਾਂ ਨੂੰ ਉਹ ਫਿਰ ਸੁੰਨਸਾਨ ਜਗ੍ਹਾ ਤੇ ਜਾ ਕੇ ਇਹ ਲੁੱਟਦੇ ਆ ਹਥਿਆਰ ਨਹੀਂ ਕੋਈ ਦੂਜਾ ਹਥਿਆਰ ਨਹੀਂਗਾ ਬੇਸਿਕਲੀ ਇਹਨਾਂ ਨੇ ਉਹਦੇ ਤੇ ਆਪਣੇ ਕੇਸ 'ਚ ਜਿਹੜੀ ਆ ਉਹ ਮਿਲ ਗਈ ਆ ਜਿਹਦੇ ਨਾਲ ਇਹਨਾਂ ਨੇ ਇਹ ਕੰਮ ਕੀਤਾ ਸੀ ਪਹਿਲਾਂ ਇਹ ਤਾਂ ਮੰਗ ਲੈ ਗਏ ਪਹਿਲਾਂ ਅਜੇ ਹੁਣ ਚੈੱਕ ਕਰਾਉਨੇ ਆ ਜੀ ਪਹਿਲਾਂ ਤਾਂ ਅਜੇ ਕਲੀਅਰ ਕਰ ਰਹੇ ਆ ਆਪਣੇ ਥਾਣੇ ਦੋ ਦਰਮੇਂ ਜਿੱਥੇ ਤੋਂ ਪਤਾ ਕਰਾ ਰਹੇ ਇੱਕ ਨੋਵਾ ਖੋਈ ਇਹਨਾਂ ਨੇ ਇੱਕ ਨੋਵਾ ਖੋਈ ਆ ਪਹਿਲਾਂ ਇਹਨਾਂ ਨੇ ਉਹ ਪਰਚਾ ਇਹਨਾਂ ਤੇ ਰਜਿਸਟਰਡ ਹੈਗਾ ਹਾਂ ਬਰਾਮਦਗੀ ਜਿਹੜੀ ਇਹ ਸਾਰੀ ਆ ਉਹਦੇ ਵਿੱਚ ਮੋਬਾਈਲ ਟੋਟਲ ਦੀ ਟੋਟਲ ਬਰਾਮਦਗੀ ਹੋ ਗਈ 500 ਰੁਪਇਆ ਘੱਟ ਉਹ ਇਹਨਾਂ ਨੇ ਖਰਚ ਲਿਆ ਸੀ ਬਾਕੀ 18000 ਰੁਪਇਆ ਕੈਸ਼ ਘੜੀ ਇੱਕ ਇਹਨਾਂ ਦੀ ਹੈਗੀ 스마트 ਵਾਚ ਫਿਰ ਮੋਬਾਈਲ ਗੇਰ ਰਿੰਗ ਦੀਆਂ ਹੈਗੀਆਂ ਮੰਗਲ ਸੂਤਰ 골ਡ ਰਿੰਗਸ ਤੇ ਡਾਇਮੰਡ ਦੀਆਂ ਦੋ ਇਹ ਸਾਰੇ ਦਾ ਸਾਰਾ ਰਿਕਵਰ ਹੋ ਗਿਆ ਹਾਂ ਉਹ ਜਿਹੜਾ ਜਿਹੜਾ ਮੇਨ ਗੱਲ ਦੱਸਣ ਵਾਲੀ ਇਹ ਆ ਵੀ ਇਹ ਲੁੱਟ ਕੇ ਲਿਜਾ ਕੇ ਜਿਹੜਾ ਸੋਨਾ ਸੀ ਇਹਨਾਂ ਨੇ ਅੱਧਾ ਅੱਧਾ ਕਰ ਲਿਆ ਤੇ ਦੋਨਾਂ ਆਪੋ ਆਪਣੀ ਵਾਈਫ ਨੂੰ ਦਿੱਤਾ ਸੀ ਇਹ ਫਿਰ ਸਾਨੂੰ ਪਤਾ ਲੱਗਿਆ ਇਹਨਾਂ ਦੀ ਇਦਾਂ ਹੀ ਕਲੱਬਾਂ ਵੇਚ ਦੀਆਂ ਇਹਨਾਂ ਦੀਆਂ ਘਰਦੀਆਂ ਜਾ ਕੇ ਸਮਾਨ ਇਹ ਫਤਿਹਪੁਰ ਰਾਜਪੂਤਾਂ ਤੋਂ ਆਪਣੇ 게ਟ ਲੱਗੋ ਸਾਨੂੰ ਫਿਰ ਇਹ ਮਿਲ ਗਈਆਂ ਇਹ ਸੋਨਾ ਵੇਚਣੀ ਜਾ ਰਹੀਆਂ ਸੀ ਇਹ ਦੋਨੀਆਂ ਜਨਾਨੀਆਂ ਵੀ ਅਰੈਸਟ ਕਰਦੇ